ਪੰਜਾਬ ਪੁਲਿਸ ਜਿੱਥੇ ਆਪਣੀ ਬਹਾਦਰੀ ਕਰਕੇ ਜਾਣੀ ਜਾਂਦੀ ਹੈ, ਉੱਥੇ ਹੀ ਲੋਕਾਂ ਦੀ ਜਾਨ ਮਾਲ ਦੀ ਰਾਖੀ ਦੇ ਲਈ ਕਿੰਨੀ ਐਕਟਿਵ ਹੋ ਕੇ ਕੰਮ ਕਰਦੀ ਹੈ, ਇਸ ਦੀ ਮਿਸਾਲ ਮੋਗਾ ਤੋਂ ਸਾਹਮਣੇ ਆਈ ਹੈ। ਅੱਜ ਸਵੇਰੇ 8 ਵਜੇ ਮੋਗਾ ਦੇ ਮਹਿਣਾ ਅਧੀਨ ਆਉਂਦੇ ਸਰਕਾਰੀ ਸਕੂਲ ਮਹਿਣਾ ਵਿੱਚੋਂ ਇੱਕ 12 ਸਾਲਾਂ ਬੱਚੇ ਨੂੰ ਇੱਕ ਵਿਅਕਤੀ ਅਗਵਾ ਕਰਕੇ ਲੈ ਜਾਂਦਾ ਹੈ ਤੇ ਇਸ ਦੀ ਸੂਚਨਾ ਜਦੋਂ ਪੁਲਿਸ ਨੂੰ ਮਿਲਦੀ ਹੈ ਤਾਂ ਮਹਿਣਾ ਪੁਲਿਸ ਤੁਰੰਤ ਹਰਕਤ ਵਿੱਚ ਆਉਂਦੀ ਹੈ। ਇਸ ਮਾਮਲੇ ਨੂੰ ਐਸਐਸਪੀ ਅਤੇ ਹੋਰ ਜ਼ਿਲ੍ਹਾ ਅਧਿਕਾਰੀਆਂ ਦੇ ਧਿਆਨ ਵਿੱਚ ਲਿਆਂਦੇ ਜਾਣ ਤੋਂ ਬਾਅਦ ਪੁਲਿਸ ਟੀਮਾਂ ਦਾ ਗਠਨ ਕਰਦੀ ਹੈ ਤੇ ਟੀਮਾਂ ਦੇ ਗਠਨ ਤੋਂ ਬਾਅਦ 2 ਘੰਟਿਆਂ ਦੇ ਵਿੱਚ ਹੀ ਪੁਲਿਸ ਬੱਚੇ ਨੂੰ ਬਰਾਮਦ ਕਰਕੇ ਸੁਰੱਖਿਅਤ ਮਾਪਿਆਂ ਹਵਾਲੇ ਕਰ ਦਿੰਦੀ ਹੈ। ਇਸ ਮਾਮਲੇ ਨੂੰ ਲੈ ਕੇ ਜਿੱਥੇ ਪੁਲਿਸ ਦੀ ਲੋਕ ਪਿੱਠ ਥਪਥਪਾ ਰਹੇ ਨੇ, ਉੱਥੇ ਹੀ ਪੁਲਿਸ ਦੀ ਇਸ ਕਾਰਵਾਈ ਨੂੰ ਲੈ ਕੇ ਪੁਲਿਸ ਪ੍ਰਤੀ ਲੋਕਾਂ ਦਾ ਨਜ਼ਰੀਆ ਵੀ ਬਦਲਿਆ ਹੈ। ਮਾਮਲਾ ਮੋਗਾ ਦੇ ਸਰਕਾਰੀ ਸਕੂਲ ਮਹਿਣਾ ਦਾ ਹੈ, ਜਿੱਥੇ ਇੱਕ 12 ਸਾਲਾਂ ਦੇ ਬੱਚੇ ਨੂੰ ਅਗਵਾ ਕਰਨ ਦੇ ਮਾਮਲੇ 'ਚ ਸਨਸਨੀਖੇਜ਼ ਖੁਲਾਸਾ ਵੀ ਹੋਇਆ ਹੈ। ਪੁਲਿਸ ਮੁਤਾਬਕ ਬੱਚੇ ਨੂੰ ਕਿਸੇ ਹੋਰ ਨੇ ਨਹੀਂ, ਸਗੋਂ ਬੱਚੇ ਦੀ ਦਾਦੀ ਦੇ ਹੀ ਇੱਕ ਪ੍ਰੇਮੀ ਨੇ ਅਗਵਾ ਕੀਤਾ ਹੈ। ਪੁਲਿਸ ਨੇ ਤੁਰੰਤ ਕਾਰਵਾਈ ਕਰਦੇ ਹੋਏ ਮੁਲਜ਼ਮ ਨੂੰ ਗ੍ਰਿਫਤਾਰ ਕਰ ਲਿਆ ਹੈ। ਦਰਅਸਲ ਅੱਜ ਤੜਕੇ 8 ਵਜੇ ਜਦੋਂ ਮੋਗਾ ਦੇ ਥਾਣਾ ਮਹਿਣਾ ਅਧੀਨ ਆਉਂਦੇ ਸਰਕਾਰੀ ਸਕੂਲ ਮਹਿਣਾ ਵਿੱਚ ਇੱਕ ਬੱਚਾ ਸਕੂਲੇ ਪੜ੍ਹਨ ਆਇਆ ਤਾਂ ਜਿਸ ਦੀ ਉਮਰ 12 ਸਾਲ ਸੀ ਤਾਂ ਅਗਵਾ ਹੋ ਜਾਣ ਦਾ ਮਾਮਲਾ ਸਾਹਮਣੇ ਆਇਆ। ਰੌਲਾ ਪੈਣ ਤੋਂ ਬਾਅਦ ਜਦੋਂ ਇਹ ਮਾਮਲਾ ਪੁਲਿਸ ਕੋਲੇ ਗਿਆ ਤਾਂ ਥਾਣਾ ਮਹਿਣਾ ਦੀ ਪੁਲਿਸ, ਜਿਸ ਦੀ ਮੁੱਖ ਅਫਸਰ ਅਰਸ਼ਪ੍ਰੀਤ ਕੌਰ ਹੈ, ਨੇ ਉਹ ਤੁਰੰਤ ਹਰਕਤ ਵਿੱਚ ਆਉਂਦਿਆਂ ਇਸ ਦੀ ਜਾਣਕਾਰੀ ਐਸਐਸਪੀ, ਐਸਪੀਡੀ ਅਤੇ ਹੋਰ ਉੱਚ ਅਧਿਕਾਰੀਆਂ ਦੇ ਧਿਆਨ ਵਿੱਚ ਲਿਆਂਦੀ, ਜਿਨ੍ਹਾਂ ਨੇ ਫੌਰੀ ਟੀਮਾਂ ਦਾ ਗਠਨ ਕਰਕੇ ਬੱਚੇ ਦੀ ਭਾਲ ਸ਼ੁਰੂ ਕਰ ਦਿੱਤੀ। ਟੈਕਨੀਕਲ ਟੀਮਾਂ ਦੇ ਸਹਿਯੋਗ ਦੇ ਨਾਲ ਪੁਲਿਸ ਨੂੰ ਉਸ ਵਕਤ ਵੱਡੀ ਕਾਮਯਾਬੀ ਮਿਲੀ ਜਦੋਂ 2 ਘੰਟਿਆਂ ਦੇ ਵਿੱਚ ਹੀ ਬੱਚੇ ਨੂੰ ਸਹੀ ਸਲਾਮਤ ਬਰਾਮਦ ਕਰ ਲਿਆ ਗਿਆ। ਅਗਵਾ ਕਰਨ ਵਾਲੇ ਵਿਅਕਤੀ ਨੂੰ ਵੀ ਉਸਦੇ ਤੇਜ਼ਧਾਰ ਹਥਿਆਰ ਦੇ ਨਾਲ ਪੁਲਿਸ ਨੇ ਕਾਬੂ ਕੀਤਾ ਹੈ। ਇੱਥੇ ਇਹ ਵੀ ਪਤਾ ਲੱਗਿਆ ਕਿ ਬੱਚੇ ਨੂੰ ਅਗਵਾ ਕਰਨ ਵਾਲਾ ਸੰਤੋਖ ਸਿੰਘ ਮੋਗੇ ਜ਼ਿਲ੍ਹੇ ਦੇ ਪਿੰਡ ਬੁੱਟਰ ਵਿੱਚ ਰਹਿਣ ਵਾਲਾ ਸੀ, ਜਿਸ ਦੇ ਉਹ ਬੱਚੇ ਦੀ ਦਾਦੀ ਦੇ ਨਾਲ ਪ੍ਰੇਮ ਸੰਬੰਧ ਦੱਸੇ ਜਾ ਰਹੇ ਹੈ। ਪਰ ਪੁਲਿਸ ਦੀ ਇਸ ਕਾਰਵਾਈ ਨੂੰ ਲੈ ਕੇ ਲੋਕਾਂ ਦੇ ਵਿੱਚ ਕਾਫੀ ਪੁਲਿਸ ਪ੍ਰਤੀ ਜਿਹੜਾ ਵਿਸ਼ਵਾਸ ਵਧਿਆ, ਕਿਉਂਕਿ ਬੱਚਾ ਜਦੋਂ ਆਪਦੇ ਮਾਪਿਆਂ ਤੋਂ ਅਲੱਗ ਹੁੰਦਾ ਤਾਂ ਅਜਿਹੀਆਂ ਘਟਨਾ ਦੇ ਵਿੱਚ ਜਦੋਂ ਕੋਈ ਬੱਚਾ ਅਗਵਾ ਹੁੰਦਾ ਤਾਂ ਤੁਰੰਤ ਜਿੱਥੇ ਲੋਕ ਪੁਲਿਸ ਤੋਂ ਉਮੀਦ ਰੱਖਦੇ ਨੇ, ਉੱਥੇ ਪੁਲਿਸ ਦੀ ਵੀ ਡਿਊਟੀ ਬਣਦੀ ਹੈ ਕਿ ਉਹ ਸੁਰੱਖਿਅਤ ਬੱਚੇ ਨੂੰ ਸਹੀ ਸਲਾਮਤ ਉਸਦੇ ਬਰਾਮਦ ਕਰਕੇ ਮਾਪਿਆਂ ਹਵਾਲੇ ਕੀਤੇ ਤੇ ਦੋਸ਼ੀ ਨੂੰ ਗ੍ਰਿਫਤਾਰ ਕੀਤਾ ਜਾ ਸਕੇ। ਪਰ ਪੁਲਿਸ ਨੇ ਇਸੇ ਤਰ੍ਹਾਂ ਹੀ ਕੀਤਾ ਹੈ। ਸਖਤ ਮਿਹਨਤ ਦੇ ਨਾਲ ਐਸਐਚਓ ਅਰਸ਼ਪ੍ਰੀਤ ਕੌਰ ਅਤੇ ਉਹਨਾਂ ਦੀ ਟੀਮ ਨੇ ਕਾਰਵਾਈ ਕਰਦਿਆਂ ਹੋਇਆਂ ਬੱਚੇ ਨੂੰ ਬਰਾਮਦ ਕਰਕੇ ਉਹਨਾਂ ਮਾਪਿਆਂ ਦੇ ਹਵਾਲੇ ਕਰ ਦਿੱਤਾ ਹੈ ਤੇ ਸੁਰੱਖਿਅਤ ਬੱਚੇ ਨੂੰ ਆਪਣੇ ਕੋਲ ਦੇਖ ਕੇ ਮਾਪਿਆਂ ਨੇ ਵੀ ਪੁਲਿਸ ਦਾ ਧੰਨਵਾਦ ਕੀਤਾ ਹੈ।
ਮੈਣੇ ਪਿੰਡ ਦਾ ਬੱਚਾ ਹੈ, 13 ਸਾਲ ਉਮਰ ਹੈ ਇਹਦੀ, 6th grade ਦੇ ਵਿੱਚ ਪੜ੍ਹਦਾ ਸੀ ਸਰਕਾਰੀ ਸਕੂਲ ਮੈਣੇ। ਤੇ ਇਹਦੀ ਸਾਨੂੰ ਇਨਫੋਰਮੇਸ਼ਨ ਮਾਰਨਿੰਗ ਆਈ ਸੀਗੀ ਵੀ ਬੱਚਾ ਜਿਹੜਾ ਹੈਗਾ ਕਿਡਨੈਪ ਕਰਕੇ ਲੈ ਗਏ ਇੱਥੋਂ। ਉਦੋਂ ਹੀ ਐਸਐਸਪੀ ਸਰ ਸ਼੍ਰੀ ਅੰਕੁਰ ਗੁਪਤਾ ਜੀ ਦੇ ਧਿਆਨ 'ਚ ਲਿਆਂਦਾ ਗਿਆ ਸੀਗਾ ਤੇ ਸੀਨੀਅਰ ਅਫਸਰਾਂ, ਹੋਰ ਸੀਨੀਅਰ ਅਫਸਰਾਂ ਦੇ ਧਿਆਨ 'ਚ, ਤੇ ਉਹਨਾਂ ਨੇ ਉਦੋਂ ਹੀ ਟੀਮਸ, ਵੱਖ-ਵੱਖ ਟੀਮਸ ਇਹਦੀਆਂ ਗਠਿਤ ਕਰਕੇ ਰੇਡ ਪਾਰਟੀਆਂ ਮੂਵ ਕਰਾਤੀਆਂ ਸੀਗੀਆਂ ਵੀ ਜਿੱਥੇ ਟੈਕਨੀਕਲ ਸਪੋਰਟ ਦੀ ਹੈਲਪ ਦੇ ਨਾਲ ਅਸੀਂ ਡੀਐਸਪੀ ਧਰਮਕੋਟ ਸਾਹਿਬ ਆਪ ਆ ਗਏ ਸੀਗੇ ਤੇ ਅਸੀਂ ਬੱਚੇ ਨੂੰ ਤੇ ਉਹ ਬੰਦੇ ਨੂੰ ਰਾਉਂਡ ਅਪ ਕਰਨ 'ਚ ਕਾਮਯਾਬ ਹੋਏ ਹਾਂ। ਵਿਦਇਨ 2 ਆਵਰਸ ਅਸੀਂ ਜਿਹੜਾ ਸੁਖਦੇਵ ਸਿੰਘ ਹੈਗਾ, ਸਨ of Gajjan Singh, ਜਿਹੜਾ ਬੱਚੇ ਨੂੰ ਲੈ ਕੇ ਗਿਆ ਸੀ ਬੁੱਟਰ ਕਲਾਂ ਦਾ, ਇਹਦੇ ਕੋਲੋਂ ਬੱਚਾ ਸਹੀ ਸਲਾਮਤ ਰਿਕਵਰ ਕਰ ਲਿਆ ਸੀਗਾ। ਤੇ ਇਹਨਾਂ ਦੇ ਜੀ ਫੈਮਿਲੀ ਰਾਈਵਲਰੀ ਚੱਲ ਰਹੀ ਸੀਗੀ, ਫੈਮਿਲੀ ਡਿਸਪਿਊਟ ਸੀਗਾ ਇਹਨਾਂ ਦਾ ਕਾਫੀ ਲੰਬੇ ਟਾਈਮ ਤੋਂ, ਤਾਂ ਉਹ ਉਸੇ ਰੰਜਿਸ਼ ਦੇ ਤਹਿਤ ਉਹ ਬੱਚੇ ਨੂੰ ਇੱਥੋਂ ਅਗਵਾ ਕਰਕੇ ਲੈ ਗਿਆ ਸੀ।
ਕੀ ਕਿੱਥੋਂ ਰਹਿਣ ਵਾਲਾ ਮੈਮ ਇਹ, ਕਿੰਨੀ ਉਮਰ ਹੈ?
ਇਹ ਬੁੱਟਰ ਕਲਾਂ ਦਾ ਹੈ ਜੀ, ਇਹਦੀ ਹੈਗੀ ਹੈ 42 43 ਸਾਲ ਦੀ ਉਮਰ ਹੈ ਜੀ ਬੰਦੇ ਦੀ।
ਬੱਚਾ ਮੈਮ ਹੁਣ ਪੇਰੈਂਟਸ ਨੂੰ?
ਹਾਂਜੀ, ਬੱਚਾ ਫੈਮਿਲੀ ਨੂੰ ਸਹੀ ਸਲਾਮਤ ਹੈਂਡਓਵਰ ਕਰਤਾ ਹੈ ਜੀ।
ਕੀ ਰਿਕਵਰੀ ਕੀ ਹੋਈ ਹੈ ਮੈਮ?
ਉਹਦੇ ਕੋਲ ਇੱਕ ਕਾਪਾ ਮਿਲਿਆ ਹੈ ਜੀ ਤੇ ਉਹ ਅਸੀਂ ਇਹਨਾਂ ਦੇ ਬਿਆਨਾਂ ਦੇ ਉੱਤੇ ਕਾਰਵਾਈ ਕਰ ਰਹੇ ਹਾਂ। The matter is under investigation.
ਇਹ ਨਾ ਜੀ ਜਿਹੜਾ ਇਹ ਮੁੰਡਾ ਸੀਗਾ, ਇਹ ਮੁੰਡਾ ਇਹਦੇ ਪੋਤੇ ਦਾ ਮੁੰਡਾ ਸੀ, ਉਹ ਮਾਂ ਉਹਦੀ ਉਹਦੇ ਘਰੇ ਰਹਿੰਦੀ ਸੀ ਬੁੱਟਰ। ਉਹ ਆਪਦੀ ਆਪ ਚੱਲ ਕੇ 4-5 ਦਿਨ ਹੋ ਗਏ ਘਰੇ ਆ ਗਈ। ਜਿਹੜਾ ਉਹ ਮੁਜਰਮ ਸੀ ਜਿਹੜਾ ਮੁੰਡੇ ਨੂੰ ਲੈ ਕੇ ਗਿਆ, ਉਹ ਉਹਦੇ ਮਾਂ ਰਹਿੰਦੀ, ਉਹ ਚੱਕ ਕੇ ਧੱਕੇਸ਼ਾਹੀ ਨਾਲ ਲੈ ਕੇ ਗਿਆ, ਦਾਅ ਦਿਖਾ ਕੇ ਵੀ ਮੇਰੇ ਆਪਦੀ ਦਾਦੀ ਨਾਲ ਗੱਲ ਕਰਾ, ਨਹੀਂ ਚਾਹੇ ਮੈਂ ਮਾਰ ਦੂੰਗਾ।
ਦਾਦੀ ਕਿੱਥੇ ਰਹਿੰਦੀ ਹੈ?
ਦਾਦੀ ਪਹਿਲਾਂ ਬੁੱਟਰ ਰਹਿੰਦੀ, ਹੁਣ ਆਪ 4 ਦਿਨ ਹੋ ਗਏ ਆਪਦੀ ਆਪ ਘਰੇ ਆ ਗਈ ਉਹ।
ਤੇ ਦਾਦੀ ਨੂੰ ਜਾਣਦਾ ਜਿਹੜਾ ਮੁਲਜ਼ਮ ਦੋਸ਼ੀ ਹੈ?
ਹਾਂ, ਜਾ ਉਹ ਘਰੇ ਰਹਿੰਦੀ ਉਹਦੇ, ਬੁੱਟਰ ਰਹਿੰਦੀ ਉਹਦੇ ਘਰੇ।
ਉਹ ਦਾਦੀ ਦਾ ਪ੍ਰੇਮੀ ਆ?
ਹਾਂ, ਪ੍ਰੇਮੀ ਆ ਉਹ। ਉਹ ਧੱਕੇਸ਼ਾਹੀ ਕਰਦਾ ਸੀ, ਇਹਨੂੰ ਤਾਂ ਭਗਾ ਕੇ ਲੈ ਗਿਆ, ਡਿਮਾਂਡ ਕਰਕੇ ਲੈ ਗਿਆ, ਬੱਚੇ ਨੂੰ ਮਾਰ ਦੂੰਗਾ, ਦਾਦੀ ਨਾਲ ਗੱਲ ਕਰਾ ਜਾਂ ਦਾਦੀ ਨੂੰ ਲਿਆ, ਗ੍ਰੈਬ ਕਰਦਾ ਸੀ ਬੱਚੇ ਨੂੰ।
ਕਿੰਨੀ ਉਮਰ ਆ ਉਹਦੀ?
ਉਹਦੀ ਕਾਫੀ ਉਹ 50 ਸਾਲ ਦਾ ਉਹ, ਬਾਕੀ ਦੇ ਅੰਦਰ ਜਾ ਕੇ ਵੇਖ ਲਓ।
ਕਾਰਵਾਈ ਕਰਦੇ ਮੁੰਡੇ ਨੂੰ ਮਾਰ ਦੇਣੇ।
ਹਾਂ, ਮੁੰਡੇ ਨੂੰ ਧਮਕਾਉਂਦਾ ਸੀ, ਆਪਦੀ ਦਾਦੀ ਲਿਆ ਜਾਂ ਗੱਲ ਕਰਾ, ਇਸ ਤਰ੍ਹਾਂ ਇਹ ਦਾਬੇ ਦਿੰਦਾ ਸੀ। ਪਹਿਲਾਂ ਹੀ ਬਹੁਤ ਦਾਬੇ ਦਿੰਦਾ ਸੀ। ਉਹਦਾ ਇਸ ਤਰ੍ਹਾਂ ਕਹਿੰਦਾ ਵੀ ਮੈਂ ਤਾਂ ਡਾਕੂ ਐ ਕਰ ਦੂੰਗਾ, ਐ ਕਰ ਦੂੰਗਾ। ਬਹੁਤ ਜਾਣੀ ਕਿ ਉਹ ਬੰਦਾ ਜਿਹੜਾ ਜਿਹਦੇ ਘਰੋਂ ਉਹ, ਉਹਦੇ ਇੱਕ ਤਾਂ ਬਾਂਹ ਵੱਢੀ ਹੋਈ ਹੈ ਤੇ ਇਹਦੇ ਧੱਕੇਸ਼ਾਹੀ ਹੁੰਦੀ ਗਰੀਬ ਬੰਦੇ ਨਾਲ ਉਹਨੂੰ।
ਤੇ ਦਾਦੀ ਕੀ ਕਹਿੰਦੀ ਫਿਰ? ਦਾਦੀ ਨੂੰ ਨਹੀਂ ਪੁੱਛਿਆ ਉਹਨਾਂ ਨੇ?
ਦਾਦੀ ਨੂੰ ਪੁੱਛਿਆ, ਦਾਦੀ ਉਹ ਧੱਕੇਸ਼ਾਹੀ ਨਾਲ ਲੈ ਜਾ, ਧਮਕਾਈ ਹੋਈ ਉਹਨੂੰ, ਤੇਰੇ ਮੈਂ ਮਾਰ ਦੂੰ, ਉਹਨਾਂ ਨੂੰ ਆਹ ਮਾਰ, ਤੇਰੇ ਮੁੰਡੇ ਮਾਰ ਦੂੰ। ਉਹ ਡਰ ਕੇ ਹੀ ਉੱਥੇ ਰਹੀ ਜਾਂਦੀ ਹੈ। ਇਸ ਤਰ੍ਹਾਂ ਹੁੰਦਾ ਸੀ ਸਾਰਾ ਕੁਝ।
ਸਕੂਲ ਗਿਆ ਤੇ ਜਦੋਂ ਮੈਂ ਪਰੇਡ ਉੱਥੇ ਆਉਣ ਲੱਗਾ ਕਲਾਸ 'ਚ, ਉਦੋਂ ਮੈਨੂੰ ਉਹਨੇ ਉਹ ਦਿਖਾਇਆ ਦਾ ਤੇ ਉਹ ਕਹਿੰਦਾ ਮੈਨੂੰ, ਉਹ ਕਹਿੰਦੀ ਆ ਮੈਡਮਾਂ ਨੂੰ ਬਈ ਮੈਂ ਤੇਰੇ ਪਾਪਾ ਲੱਗਦਾ। ਜੇ ਉਹਨੇ ਉਹ ਕਹਿੰਦਾ ਜੇ ਤੂੰ ਨਾ ਨਾ ਗਿਆ, ਮੈਂ ਤੈਨੂੰ ਘਰੇ ਤੂੰ ਘਰੇ ਜਾਊਂਗਾ, ਉਦੋਂ ਤੈਨੂੰ ਵੱਢ ਦੂੰਗਾ। ਤੇ ਮੈਨੂੰ ਬਾਅਦ 'ਚੋਂ ਉਹ ਕਹਿੰਦਾ, ਮੈਂ ਕਿਹਾ ਨਹੀਂ, ਕਹਿੰਦਾ ਤੈਨੂੰ ਵੱਢ ਦੂੰਗਾ। ਮੈਨੂੰ ਉਹਨੇ ਦਾ ਦਿਖਾਇਆ ਵਾ ਤੇ ਮੈਂ ਬਾਅਦ ਚੋਂ ਗਿਆ ਤਾਂ ਮੈਨੂੰ ਬਾਹਰ ਲੈ ਗਿਆ ਹੱਥ ਫੜ ਕੇ ਤੇ ਬਾਅਦ ਚੋਂ ਮੈਨੂੰ ਇੱਧਰ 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 ਲੈ ਕੇ ਗਿਆ।
ਸਕੂਲ ਦੇ ਅੰਦਰੋਂ ਲੈ ਕੇ ਗਿਆ ਤੁਹਾਨੂੰ?
ਹਾਂ।
ਤੇ ਮੈਡਮ ਨੇ ਰੋਕਿਆ ਨਹੀਂ ਤੁਹਾਨੂੰ?
ਔਰ ਸਰ ਨਹੀਂ ਰੋਕਿਆ।
ਉਹਨੂੰ ਮੈਡਮਾਂ ਨੇ ਰੋਕਿਆ ਨਹੀਂ? ਤੇ ਕੀ ਫਿਰ ਉਸ ਤੋਂ ਬਾਅਦ ਕਿੱਥੇ ਲੈ ਕੇ ਗਿਆ ਉਹ?
ਔਰ ਉਹਦੇ ਤੋਂ ਬਾਅਦ ਉੱਧਰ ਲੈ ਕੇ ਗਿਆ ਪੁੱਤਰ। ਪੁੱਤਰ ਜਾ ਕੇ ਬਾਅਦ 'ਚੋਂ ਉਹ ਆਏ ਉਹਨੂੰ ਗੇੜੇ ਗੂੜੇ ਕਢਾਏ। ਉਹ ਆਉਂਦਾ, ਬਾਅਦ ਚੋਂ ਆਉਣ ਲੱਗਾ। ਬਾਅਦ ਚੋਂ ਉਹਨੂੰ ਪੁਲਿਸ ਦੱਸ ਗਈ ਵੀ ਉਹਦੇ ਪੁਲਿਸ ਫਿਰਦੀ ਹੈ, ਮੈਨੂੰ ਲੱਭਦੀ। ਤੇ ਬਾਅਦ ਚੋਂ ਆਇਆ, ਮੈਨੂੰ ਕਹਿੰਦਾ ਕੁੱਟਿਆ ਮਾਰਿਆ ਨਹੀਂ।
ਕੁੱਟਿਆ ਮਾਰਿਆ ਵੀ ਤੈਨੂੰ?
ਮੈਨੂੰ ਮੋਟਰਸਾਈਕਲ ਤੇ ਲੈ ਕੇ ਗਿਆ ਤੇ ਮੈਨੂੰ ਇੱਕ ਜਣਾ।
ਕਾਹਤੇ ਲੈ ਕੇ ਗਿਆ ਸੀ? ਕਿੰਨੇ ਜਾਣੇ ਸੀ ਉਹ? ਹਾਂ।
ਮੈਨੂੰ ਕਹਿੰਦਾ, ਮੈਨੂੰ ਆਂਹਦੇ ਕਦੋਂ ਕਦੋਂ ਅਸੀਂ ਆਉਣ ਲੱਗੇ, ਮੈਨੂੰ ਉਹਨੇ ਪੈਟਰੋਲ ਪੰਪ ਤੇ ਉਹ ਦਿਖਾਇਆ ਦਾ, ਕਹਿੰਦਾ ਮੈਂ ਤੈਨੂੰ ਵੱਢ ਦੂੰਗਾ ਜੇ ਤੂੰ ਮੈਨੂੰ ਹਨਾ ਜੇ ਤੂੰ ਐਂ ਕਿਹਾ ਬਈ ਮੈਨੂੰ ਆਹ ਲੈ ਕੇ ਗਿਆ ਸੀ ਬਈ ਐਂ ਕਰਕੇ ਗਿਆ ਸੀ, ਤੈਨੂੰ ਮੈਂ ਵੱਢ ਦੂੰਗਾ। ਤੇ ਬਾਅਦ ਚੋਂ ਐਂ ਘਰੇ ਇੱਥੇ ਆ ਕੇ ਮੈਂ ਸਕੂਲ ਤੋਂ ਸੱਦ ਕੇ ਗਿਆ। ਬਾਅਦ ਚੋਂ ਕਹਿੰਦੇ ਜੇ ਉਤਰਦੀ ਨਹੀਂ, ਮੈਂ ਤੈਨੂੰ ਘਰੇ ਘਰੇ ਜਾਂਦਾ ਮਾਰ ਦੂੰਗਾ। ਤੇ ਕਦੋਂ ਅਸੀਂ ਜਾਣ ਲੱਗੇ ਤੇ ਮੇਰੇ ਸਾਡੇ ਬੰਦਿਆਂ ਨੇ ਘੇਰ ਲਿਆ ਉਹਨੂੰ।
ਤੇ ਫਿਰ ਤੁਹਾਨੂੰ ਕਿੱਥੇ ਛੱਡ ਕੇ ਗਿਆ ਕਿ ਪੁਲਿਸ ਨੇ ਫੜ ਲਿਆ ਫਿਰ?
ਸਕੂਲ ਸੱਦ ਕੇ ਗਏ।
ਪੁਲਿਸ ਨੇ ਫੜ ਲਿਆ ਹੁਣ ਉਹਨੂੰ?
ਸਾਡੇ ਬੰਦਿਆਂ ਨੇ ਫੜਿਆ।